ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਗਣਤੰਤਰ ਦਿਵਸ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਆਪਾਂ ਜਾਣਾ ਹੈਗਾ ਕਿਤੇ, ਕਿੱਥੇ ਜਾਣਾ ਉਹ ਮੈਂ ਤੁਹਾਨੂੰ ਥੋੜੀ ਦੇਰ ਚ ਦੱਸਦੀ ਹਾਂ। ਤੇ ਇਹ ਆਪਾਂ ਪਾਏ ਹੈਗੇ ਆ ਇਹਦੇ ਵਿੱਚ ਥੋੜੇ ਜਿਹੇ ਮਟਰ, ਥੋੜੀਆਂ ਜਿਹੀਆਂ ਇੱਕ ਗਾਜਰ ਪਾਈ ਸੀ ਤੇ ਮੁੱਠੀ ਕੁ ਭਰ ਕੇ, ਵਾਹਵਾ ਵੱਡੀ ਮੁੱਠੀ ਭਰ ਕੇ ਇਹਦੇ ਵਿੱਚ ਮਟਰਾਂ ਦੇ ਦਾਣੇ ਪਾਏ ਸੀ। ਤੇ ਪੰਜ ਛੇ ਇਸ ਤਰ੍ਹਾਂ ਦੀਆਂ ਤੁਰੀਆਂ ਨੇ ਜਿਹੜੀਆਂ ਉਹ ਲਸਣ ਦੀਆਂ ਪਾਈਆਂ ਸੀ ਤੇ ਥੋੜਾ ਜਿਹਾ ਅਦਰਕ ਪਲੱਸ ਇਹਦੇ ਵਿੱਚ ਧਨੀਆ। ਠੀਕ ਹੈ ਜੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕਰਦੇ ਹਾਂ ਗ੍ਰਾਈਂਡ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਅੱਜ ਕੀ ਬਣਾਉਣ ਜਾ ਰਹੇ ਹਾਂ ਤੇ ਨਾਲ ਨਾਲ ਤੁਹਾਨੂੰ ਦੱਸੂੰਗੀ ਕਿ ਮੈਂ ਕਿੱਥੇ ਜਾ ਰਹੀ ਹਾਂ। ਲਓ ਜੀ, ਇਹ ਸਾਰੀਆਂ ਸਬਜ਼ੀਆਂ ਆਪਾਂ ਕਰ ਲਈਆਂ ਗ੍ਰਾਈਂਡ ਤੇ ਆਪਣੇ ਰੱਖੇ ਹੋਏ ਆ ਇੱਧਰ ਦੋ ਆਂਡੇ। ਮੈਂ ਹੱਥ ਨਹੀਂ ਲਾ ਰਹੀ ਕਿਉਂਕਿ ਪਹਿਲਾਂ ਮੈਂ ਬੀਬੀ ਵਾਸਤੇ ਚੀਲਾ ਬਣਾ ਕੇ ਦੇਣਾ, ਇਸ ਕਰਕੇ ਉਹਨੂੰ ਆਪਾਂ ਰੱਖਿਆ ਸਾਈਡ ਤੇ, ਪਰ ਉਹਦੇ ਲਈ ਆਪਾਂ ਆਪਦਾ ਸਮਾਨ ਕੱਢ ਲੈਂਦੇ ਆ। ਜਿਹੜੀਆਂ ਭੈਣਾਂ ਅੰਡਾ ਖਾ ਲੈਂਦੀਆਂ ਨੇ ਤੇ ਉਹ ਇਸ ਤਰ੍ਹਾਂ ਜ਼ਰੂਰ ਆਪਾਂ ਆਮਲੇਟ ਆ ਜਿਹੜਾ ਉਹ ਬਣਾ ਕੇ ਖਾਇਓ। ਲਓ ਜੀ, ਮੈਂ ਇਹਦੇ ਵਿੱਚ ਆਹ ਦੋ ਚਮਚ ਮਟੀਰੀਅਲ ਹੈਗਾ ਜਿਹੜਾ ਉਹ ਗ੍ਰਾਈਂਡ ਕੀਤਾ ਹੋਇਆ ਇਹਦੇ ਵਿੱਚ ਪਾ ਲਿਆ ਹੈਗਾ। ਠੀਕ ਹੈ, ਭਾਵੇਂ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਥੋੜਾ ਜਿਹਾ ਹੋਰ ਪਾ ਲੈਂਦੇ ਆ। ਤੇ ਇਹਦੇ ਵਿੱਚ ਸਾਰੀਆਂ ਚੀਜ਼ਾਂ, ਸਾਰੀਆਂ ਸਬਜ਼ੀਆਂ ਆ ਗਈਆਂ, ਇਹਨਾਂ ਨੂੰ ਆਂਡਿਆਂ ਨੂੰ ਭੰਨ ਕੇ ਚ ਪਾ ਲੂੰਗੀ ਮੈਂ, ਨਮਕ ਮਿਰਚ ਪਾ ਲੂੰਗੀ। ਤੇ ਉਸ ਤੋਂ ਪਹਿਲਾਂ ਆਪਾਂ ਬੀਬੀ ਦਾ ਵੇਸਣ ਦਾ ਚੀਲਾ ਬਣਾਉਣੇ ਆ ਤੇ ਨਾਲ ਨਾਲ ਤੁਹਾਡੇ ਨਾਲ ਗੱਲ ਕਰਦੇ ਆ ਆਪਾਂ। ਤੇ ਇਹਦੇ ਵਿੱਚ ਫਿਰ ਆਪਾਂ ਜਿਹੜੀਆਂ ਸਬਜ਼ੀਆਂ ਨੇ ਉਹ ਐਡ ਕਰਾਂਗੇ ਚੀਲੇ 'ਚ। ਤੇ ਜਿਹੜੀਆਂ ਭੈਣਾਂ ਆਪ ਨਹੀਂ ਖਾਂਦੀਆਂ ਉਹ ਆਪਣੇ ਬੱਚਿਆਂ ਨੂੰ ਬਣਾ ਕੇ ਖਵਾ ਸਕਦੀਆਂ ਨੇ। ਦੋ ਚਮਚ ਪਾ ਲਏ ਆਪਾਂ ਬੇਸਣ ਦੇ, ਮੈਂ ਥੋੜਾ ਜਿਹਾ ਹੋਰ ਪਾਉਂਗੀ ਕਿਉਂਕਿ ਮੈਂ ਜਿੱਥੇ ਜਾਣਾ ਜਾਂਦੀ ਜਾਂਦੀ ਨਾਲ ਵੀ ਲੈ ਜਾਊਂਗੀ, ਕਿਉਂਕਿ ਸਫ਼ਰ ਹੈਗਾ ਆਪਣਾ ਦੂਰ ਦਾ। ਤੇ ਮੈਂ ਦੱਸਦੀ ਹਾਂ ਤੁਹਾਨੂੰ ਆਪਾਂ ਕਿੱਥੇ ਚੱਲਦੇ ਹਾਂ, ਬਸ ਥੋੜਾ ਜਿਹਾ ਕੰਮ ਕਰ ਲੈਣ ਦਿਓ ਮੈਨੂੰ ਨਾਲ ਨਾਲ। ਕਈ ਭੈਣਾਂ ਕਹਿੰਦੀਆਂ ਨਾ ਅਸੀਂ ਪਤਲੀਆਂ ਨਹੀਂ ਹੋ ਰਹੀਆਂ, ਸਾਡਾ ਪੇਟ ਨਹੀਂ ਘਟ ਰਿਹਾ। ਲਓ ਜੀ, ਆਹ ਵਾਲੀਆਂ ਚੀਜ਼ਾਂ ਖਾਓ, weight lose ਕਰੋ। ਮਿਰਚ ਜਿੰਨਾ ਤੁਹਾਡਾ ਟੇਸਟ ਦੇ ਅਕੋਰਡਿੰਗਲੀ ਤੁਸੀਂ ਪਾ ਲਿਓ, ਜਿੰਨੀ ਕਿ ਤੁਸੀਂ ਨਮਕ ਮਿਰਚ ਖਾਂਦੇ ਹੋ। ਹਲਦੀ ਪਾਉਣੀ ਆ ਪਾ ਲਿਓ, ਨਹੀਂ ਪਾਉਣੀ ਤੁਹਾਡੀ ਮਰਜ਼ੀ ਆ। ਥੋੜਾ ਜਿਹਾ ਮੈਂ ਇਹਦੇ 'ਚ ਜੀਰਾ ਪਾਤਾ ਤੇ ਮੈਂ ਆਪਦਾ ਜਿਹੜਾ ਸਮਾਨ ਉਧਰ ਆਂਡਿਆਂ ਵਾਸਤੇ ਰੱਖਿਆ ਸੀ ਉਹਦੇ ਵਿੱਚ ਵੀ ਮੈਂ ਪਾ ਲੈਣੀ ਆ ਆਪਣਾ ਨਮਕ ਮਿਰਚ। ਲਓ, ਇਹਨੂੰ ਕਰਕੇ ਰੱਖ ਦਿੰਦੇ ਬੰਦ।
ਇਹ ਮੈਂ ਘਿਓ ਵਾਲੀ ਬਾਟੀ ਰੱਖੀ ਸੀ ਇੱਧਰ। ਲਓ ਜੀ, ਪਹਿਲਾਂ ਆਪਾਂ ਬੇਸਣ ਮਿਕਸ ਕਰਦੇ ਹਾਂ, ਕਿਉਂਕਿ ਸਭ ਤੋਂ ਪਹਿਲਾਂ ਬੀਬੀ ਨੂੰ ਦੇਵਾਂਗੇ ਸੁੱਚਾ, ਫਿਰ ਆਪਾਂ ਆਂਡਿਆਂ ਵਾਲਾ ਤਵਾ ਕਰਾਂਗੇ। ਮੈਂ ਡੇਲੀ ਸਵੇਰ ਦਾ ਮੇਰਾ ਨਾਸ਼ਤਾ ਜਿਹੜਾ ਉਹ ਇਹੀ ਹੁੰਦਾ ਜੀ ਹੁਣ ਸਰਦੀ ਸਰਦੀ। ਜੇ ਤੁਸੀਂ ਆਂਡੇ ਨਹੀਂ ਖਾਂਦੇ ਤਾਂ ਤੁਸੀਂ ਬੇਸਣ ਦਾ ਚੀਲਾ ਖਾ ਲਿਆ ਕਰੋ ਇਸ ਤਰ੍ਹਾਂ, ਠੀਕ ਹੈ। ਸਬਜ਼ੀਆਂ ਪਾਓ ਘਰੇ ਤੁਹਾਡੇ ਜਿਹੜੀ ਵੀ ਹੈਗੀ ਆ, ਗਾਜਰ, ਮਟਰ, ਗੋਭੀ, ਧਨੀਆ, ਲਸਣ, ਅਦਰਕ ਅੱਜ ਕੱਲ੍ਹ ਵਾਧੂ ਹੈ ਸਰਦੀਆਂ ਨੇ ਤੇ ਸਰਦੀਆਂ 'ਚ ਖਾਇਆ ਵੀ ਜਾਂਦਾ। ਫਿਰ ਗਰਮੀ ਆ ਜਾਣੀ ਹੈ ਜੀ, ਫਿਰ ਇਹ ਲਸਣ ਅਦਰਕ ਆ ਜਿਹੜੇ ਇਸ ਤਰ੍ਹਾਂ ਆਪਾਂ ਜ਼ਿਆਦਾ ਨਹੀਂ ਖਾ ਸਕਦੇ ਹੁੰਦੇ, ਜ਼ਿਆਦਾ ਮਾਤਰਾ 'ਚ ਨਹੀਂ ਖਾ ਸਕਦੇ। ਤੇ ਨਾਲ ਪੀ ਲਿਓ ਦੁੱਧ ਦਾ ਗਲਾਸ। ਜਿਹੜੀਆਂ ਭੈਣਾਂ ਦੁੱਧ ਨਹੀਂ ਪੀਂਦੀਆਂ ਉਹ ਚਾਹ ਪੀ ਲਿਓ, ਤੁਹਾਨੂੰ ਫਿਰ ਭੁੱਖ ਨਹੀਂ ਲੱਗਦੀ ਦੁਪਹਿਰ ਤੱਕ। ਜਦੋਂ ਤੁਸੀਂ ਇਹ ਚੀਜ਼ ਖਾ ਲੈਂਦੇ ਹੋ ਨਾ, ਦੁਪਹਿਰ ਤੱਕ ਤੁਹਾਨੂੰ ਭੁੱਖ ਨਹੀਂ ਲੱਗਦੀ ਤੇ ਨਾਲੇ ਕਿੰਨੀਆਂ ਸਬਜ਼ੀਆਂ ਤੁਹਾਡੇ ਅੰਦਰ ਚਲੀਆਂ ਜਾਂਦੀਆਂ ਨੇ, ਠੀਕ ਹੈ ਜੀ। ਉੱਦਾਂ ਜੇ ਆਪਾਂ ਗਾਜਰਾਂ ਮੂਲੀਆਂ ਖਾਣ ਬੈਠੀਏ ਖਾ ਨਹੀਂ ਸਕਦੇ ਇੰਨੀਆਂ। ਤੇ ਲਓ ਹੁਣ ਆਪਾਂ ਬਣਾ ਲੈਂਦੇ ਹਾਂ ਬੀਬੀ ਦਾ ਚੀਲਾ। ਬਣਾਇਓ ਤੁਸੀਂ ਜ਼ਰੂਰ ਇਸ ਤਰੀਕੇ ਨਾਲ ਤੇ ਮੈਨੂੰ ਦੱਸਿਓ ਕਿ ਤੁਸੀਂ ਬਣਾਉਣ ਲੱਗ ਗਈਆਂ, ਖਾਣ ਲੱਗ ਗਈਆਂ। ਤੇ ਦੁਪਹਿਰ ਨੂੰ ਵੀ ਤੁਸੀਂ ਨਾ, ਮੈਂ ਇੱਕ ਚੀਲਾ ਹੈ ਜਿਹੜਾ ਇਹ ਸਕੂਲ ਲੈ ਕੇ ਜਾਂਦੀ ਹੁੰਦੀ ਹਾਂ, ਠੀਕ ਹੈ। ਜਿਹੜਾ ਆਂਡਿਆਂ ਵਾਲਾ ਹੈਗਾ ਉਹ ਤਾਂ ਮੈਂ ਖਾ ਜਾਂਦੀ ਹਾਂ ਘਰੇ, ਤੇ ਦੁਪਹਿਰ ਨੂੰ ਮੈਂ ਇੱਕ ਚੀਲਾ ਲੈ ਕੇ ਜਾਂਦੀ ਹਾਂ ਜੀ, ਠੀਕ ਹੈ। ਤੇ ਨਾਲ ਲੈ ਕੇ ਪੀਂਦੀ ਹਾਂ ਦੋ ਲੀਟਰ ਤਾਂ ਘੱਟੋ ਘੱਟ ਪਾਣੀ ਪੀ ਲਈਦਾ। ਤੇ ਮੇਰਾ ਬਹੁਤ ਛੇਤੀ ਫਰਕ ਪਿਆ ਹੈਗਾ। ਥੋੜ੍ਹਾ ਜਿਹਾ ਡਾਈਟ ਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਜੀ। ਲਓ, ਕਿਉਂਕਿ ਜਿੱਥੇ ਜਾਣਾ ਉੱਥੇ ਰੋਟੀਆਂ ਖਵਾਉਣ ਵਾਲੇ ਬੜੇ ਆ ਆਪਾਂ ਨੂੰ, ਪਰ ਪ੍ਰੋਬਲਮ ਇਹ ਆ ਕਿ ਸਾਡੇ ਕੋਲੇ ਟਾਈਮ ਘੱਟ ਹੋਊਗਾ ਤੇ ਅਸੀਂ ਚਾਹੁੰਦੇ ਆ ਕਿ ਸਾਨੂੰ ਕਿਤੇ ਜ਼ਿਆਦਾ ਟਾਈਮ ਨਾ ਲਾਉਣਾ ਪਵੇ। ਮੈਂ ਮਿਲਣਾ ਚਾਹੁੰਦੀ ਹਾਂ ਜ਼ਿਆਦਾ ਲੋਕਾਂ ਨੂੰ। ਤੁਸੀਂ ਸਮਝ ਗਏ ਹੋਵੋਗੇ ਮੇਰੀਆਂ ਗੱਲਾਂ ਤੋਂ ਕਿ ਮੈਂ ਕਿੱਥੇ ਜਾਣਾ, ਕਿਉਂਕਿ ਮੇਰਾ ਜੀਅ ਕਰਦਾ ਮੈਂ ਜ਼ਿਆਦਾ ਤੋਂ ਜ਼ਿਆਦਾ ਮਿਲ ਕੇ ਆਵਾਂ, ਬਜਾਏ ਇਸ ਦੇ ਕਿ ਮੈਂ ਬਹਿ ਕੇ ਰੋਟੀਆਂ ਖਾਵਾਂ, ਠੀਕ ਹੈ। ਤਾਂ ਮੈਨੂੰ ਐ ਹੈਗਾ ਕਿ ਮੈਂ ਘਰੋਂ ਰੱਜ ਕੇ ਜਾਵਾਂ ਤੇ ਨਾਲ ਵੀ ਕੁਝ ਲੈ ਕੇ ਜਾਵਾਂ। ਲਓ ਜੀ, ਇਸ ਤਰੀਕੇ ਨਾਲ ਕਈ ਭੈਣਾਂ ਦੇ ਮੈਨੂੰ ਨਾ ਫੋਨ ਆਏ ਕਿ ਸਾਡਾ ਪਾਠੇ ਨਾਲ ਜ਼ਿਆਦਾ ਫਰਕ ਨਹੀਂ ਪਿਆ, ਕਈਆਂ ਦੇ ਆਏ ਕਿ ਸਾਨੂੰ ਬਹੁਤ ਪਿਆ। ਦੇਖੋ, ਸਾਰਿਆਂ ਦਾ ਆਪਣਾ ਆਪਣਾ ਸਰੀਰ ਹੁੰਦਾ, ਕਿਸੇ ਨੂੰ ਬਹੁਤ ਫਰਕ ਪੈਂਦਾ ਇੱਕ ਚੀਜ਼ ਨਾਲ, ਕਿਸੇ ਨੂੰ ਨਹੀਂ ਪੈਂਦਾ ਔਰ ਕਿਸੇ ਨੂੰ ਘੱਟ ਪੈਂਦਾ, ਠੀਕ ਹੈ। ਮੈਂ ਪਹਿਲਾਂ ਵੀ ਦੱਸਿਆ ਸੀ ਕਿ ਕਈ ਭੈਣਾਂ ਨੂੰ ਬਹੁਤ ਫਰਕ ਪੈ ਜਾਂਦਾ, ਕਈਆਂ ਨੂੰ ਬਹੁਤ ਘੱਟ ਪੈਂਦਾ ਔਰ ਕਈਆਂ ਨੂੰ ਨਹੀਂ ਵੀ ਪੈਂਦਾ। ਪਰ ਜਿਹੜੀ ਉਹ ਪਾਠਾ ਹੈਗਾ ਨਾ, ਉਹ ਵੈਸੇ ਚਾਹੇ ਤੁਹਾਨੂੰ ਪਤਲੇ ਨਾ ਕੀਤਾ ਹੋਵੇ, ਵੈਸੇ ਤਾਂ ਲੂ ਇੰਚ ਲੂਜ਼ ਕਰਦਾ ਹੀ ਕਰਦਾ ਉਹ ਜਿੰਨਿਆਂ ਨੇ ਵੀ ਲਿਆ, ਪਰ ਜੇ ਤੁਹਾਨੂੰ ਪਤਲੇ ਵੀ ਨਹੀਂ ਕੀਤਾ ਉਹਨੇ, ਪਰ ਤੁਹਾਡੇ ਬਾਡੀ ਪੇਨ ਵਗੈਰਾ, ਕੋਈ ਮੋਢਿਆਂ ਦਾ ਦਰਦ, ਗੋਡਿਆਂ ਦਾ ਦਰਦ, ਉਹਨੂੰ ਬੈਕ ਦਾ ਦਰਦ, ਉਹਨੂੰ ਬਹੁਤ ਫਰਕ ਪਾਉਂਦਾ ਹੈਗਾ। ਸੋ ਬਹੁਤ ਚੰਗੀ ਚੀਜ਼ ਹੈ, ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਅਸੀਂ ਖਾ ਲਿਆ ਸਾਨੂੰ ਫਰਕ ਨਹੀਂ ਪਿਆ, ਠੀਕ ਹੈ।
ਲਓ ਜੀ, ਆਪਾਂ ਇਹ ਬੇਸਣ ਦਾ ਚੀਲਾ ਜਿਹੜਾ ਬੀਬੀ ਨੂੰ ਦੇਵਾਂਗੇ ਸਭ ਤੋਂ ਪਹਿਲਾਂ, ਤੇ ਨਾਲ ਗਰਮ ਕਰਾਂਗੇ ਸਬਜ਼ੀ, ਕਿਉਂਕਿ ਬੀਬੀ ਕਹਿ ਦਿੰਦੀ ਹੈ ਮੈਂ ਦੁੱਧ ਨਹੀਂ ਪੀਣਾ, ਮੈਨੂੰ ਨਾ ਗੈਸ ਬਣ ਜਾਂਦੀ ਹੈ, ਕਹਿ ਦਿੰਦੀ ਹੈ। ਸੋ ਆਪਾਂ ਬੀਬੀ ਨੂੰ ਦੇ ਦਾਂਗੇ ਸਬਜ਼ੀ। ਮੈਂ ਪੁੱਛ ਲਾਂ ਮਾੜਾ ਜਿਹਾ, ਸਬਜ਼ੀ ਲੈਣੀ ਹੈ ਬੀਬੀ? ਸਬਜ਼ੀ ਲੈਣੀ ਹੈ ਗਾਜਰ ਮੇਥੀ ਨਾਲ ਸਬਜ਼ੀ? ਅਜੇ ਖਾਣਾ ਨਹੀਂ? ਫਿਰ ਫੇਰ ਬਣਾਏਂਗੀ ਤੂੰ, ਕਿਉਂਕਿ ਤਾਜ਼ਾ ਹੀ ਵਧੀਆ ਜਿਹਾ ਲੱਗੂਗਾ। ਲਓ ਜੀ, ਬੀਬੀ ਕਹਿੰਦੀ ਮੈਂ ਹਜੇ ਖਾਣਾ ਨਹੀਂ, ਭੁੱਖ ਨਹੀਂ ਆ ਮੈਨੂੰ। ਸੋ ਆਪਾਂ ਇਹ ਆਪਦਾ ਕਰ ਲਾਂਗੇ ਪੈਕ। ਬੀਬੀ ਕਹਿੰਦੀ ਮੈਂ ਹਜੇ ਖਾਣਾ ਨਹੀਂ ਆ। ਬੀਬੀ ਦਾ ਸਮਾਨ ਮੈਂ ਇੱਦਾਂ ਹੀ ਰੱਖ ਦਿੰਨੀ ਆ, ਇਹ ਵਾਲਾ ਚੀਲਾ ਲੈ ਜਾਊਂਗੀ ਤੇ ਨਾਲ ਮੇਰੇ ਕੌਣ ਜਾ ਰਿਹਾ ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਠੀਕ ਹੈ? ਕਿੰਨਾ ਕਿੰਨਾ ਭੈਣਾਂ ਨੂੰ ਪਤਾ ਲੱਗ ਗਿਆ ਇੱਥੋਂ ਤੱਕ ਵੀਡੀਓ ਦੇਖ ਕੇ ਵੀ ਮੈਂ ਕਿੱਥੇ ਜਾ ਰਹੀ ਹਾਂ, ਜਰੂਰ ਕਮੈਂਟ ਕਰਿਓ ਇਮਾਨਦਾਰੀ ਨਾਲ। ਜੇ ਬਾਅਦ ਚ ਸੁਣ ਹੀ ਗਿਆ, ਸੁਣ ਕੇ ਕਮੈਂਟ ਕੀਤਾ ਫੇਰ ਨਹੀਂ। ਲਓ ਜੀ, ਇਸ ਤਰ੍ਹਾਂ ਪਾ ਚੀਲਾ ਬਣਾ ਲਾਂਗੇ, ਚੀਲਾ ਬਣ ਜੂਗਾ, ਇਹਨੂੰ ਮੈਂ ਪੈਕ ਕਰਕੇ ਰੱਖ ਲੂੰਗੀ ਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਦੂਜਾ। ਦੂਜੇ 'ਚ ਕੁਝ ਵੀ ਨਹੀਂ ਕਰਨਾ, ਇਦਾਂ ਹੀ ਬਣਾਉਣਾ। ਆ ਆਪਣਾ ਸਾਰਾ ਸਮਾਨ ਗਾਜਰ, ਮਟਰ, ਅਦਰਕ ਸਭ ਪਿਆ, ਉਹਦੇ 'ਚ ਨਮਕ ਮਿਰਚ ਪਾਤਾ, ਆਂਡੇ ਭੰਨ ਕੇ ਪਾ ਦੂੰਗੀ ਤੇ ਤਵੇ ਤੇ ਪਾ ਕੇ ਆਪਾਂ ਬਣਾ ਲਾਂਗੇ। ਸਾਰੀਆਂ ਭੈਣਾਂ ਨੂੰ ਬਣਾਉਣਾ ਆਉਂਦਾ, ਆਪਦੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਖਵਾ ਦਿਓ ਇਦਾਂ, ਠੀਕ ਹੈ ਜੀ? ਤੇ ਲਓ ਚੀਲਾ ਬਣਾ ਲਾਂ ਤੇ ਫਿਰ ਮੈਂ ਫਿਰ ਤੁਹਾਨੂੰ ਦੁਬਾਰਾ ਮਿਲਦੀ ਹਾਂ, ਕਿਉਂਕਿ ਇਹ ਹੋ ਗਿਆ ਜਿਹੜਾ ਵੀ ਕੰਮ ਸੀਗਾ, ਇਹ ਤੁਸੀਂ ਕਰ ਲਓਗੇ ਸਾਰੇ। ਤੇ ਭੈਣਾਂ ਕਹਿ ਦਿੰਦੀਆਂ ਨੇ ਕਿ ਅਸੀਂ ਮੋਟੀਆਂ ਹੋ ਰਹੀਆਂ, ਪਤਲੀਆਂ ਨਹੀਂ ਹੋ ਰਹੀਆਂ। ਇੱਕ ਚੀਲਾ ਉਹ ਆਂਡਿਆਂ ਵਾਲਾ ਚੀਲਾ ਮੈਂ ਸਵੇਰੇ ਖਾ ਕੇ ਜਾਂਦੀ ਹਾਂ, ਨਾਲ ਦੁੱਧ ਦਾ ਗਲਾਸ, ਤੇ ਦਿਨ 'ਚ ਉੱਥੇ ਇੱਕ ਕਿੰਨੂ ਲੈ ਕੇ ਜਾਂਦੀ ਹੁੰਦੀ ਹਾਂ। ਹੁਣ ਅੱਜ ਕੱਲ੍ਹ ਕਿੰਨੂਆਂ ਦੀ ਰੁੱਤ ਹੈ। ਪਾਣੀ ਪੀਂਦੇ ਹਾਂ ਅਸੀਂ ਦੋ ਢਾਈ ਲੀਟਰ ਸਕੂਲ ਦੇ ਵਿੱਚ। ਫਿਰ ਦੁਪਹਿਰ ਨੂੰ ਇੱਕ ਚੀਲਾ ਖਾਂਦੀ ਹਾਂ ਸਬਜ਼ੀ ਨਾਲ, ਤੇ ਸਲਾਦ ਜੇ ਹੋਵੇ ਤਾਂ ਲੈ ਜਿਓ, ਨਹੀਂ ਹੋਊਗਾ ਤਾਂ ਕੋਈ ਏਡੇ ਚੱਕਰ ਵਾਲੀ ਗੱਲ ਨਹੀਂ। ਅੱਜ ਕੱਲ੍ਹ ਵੈਸੇ ਮੂਲੀਆਂ, ਸ਼ਲਗਮ ਸਾਰਾ ਕੁਛ ਹੈਗਾ, ਉਹ ਖਾ ਲੈਂਦੇ ਹਾਂ। ਉਸ ਤੋਂ ਬਾਅਦ ਜੀ ਆਪਾਂ ਘੰਟੇ ਕੁ ਬਾਅਦ ਖਾ ਲੈਂਦੇ ਹਾਂ ਕਿੰਨੂ। ਕਿੰਨੂ ਖਾਣ ਤੋਂ ਬਾਅਦ ਆ ਜਾਂਦੇ ਹਾਂ ਘਰੇ। ਘਰੇ ਆ ਕੇ ਆਪਾਂ ਪੀਂਦੇ ਹਾਂ ਚਾਹ ਦਾ ਗਲਾਸ। ਚਾਹ ਮੈਂ ਮਿੱਠੀ ਪੀਂਦੀ ਹਾਂ, ਕੋਈ ਫਿੱਕੀ ਨਹੀਂ ਪੀਂਦੀ, ਪਰ ਮਿੱਠਾ ਜਿਹੜਾ ਉਹ ਅਸੀਂ ਪਹਿਲਾਂ ਹੀ ਤੋਂ ਹੀ ਘੱਟ ਹੀ ਰੱਖਦੇ ਹਾਂ, ਜ਼ਿਆਦਾ ਮਿੱਠੀ ਚਾਹ ਅਸੀਂ ਪੀਂਦੇ ਨਹੀਂ ਹੈਗੇ, ਫਿੱਕਿਆਂ ਵਰਗੀ ਹੋਈ ਹੁੰਦੀ ਆ ਸਾਡੀ ਚਾਹ, ਠੀਕ ਹੈ। ਲਓ ਜੀ, ਸ਼ਾਮ ਨੂੰ ਫਿਰ ਆਪਾਂ ਖਾ ਲੈਂਦੇ ਹਾਂ ਇੱਕ ਬਾਜਰੇ ਦੀ ਰੋਟੀ, ਠੀਕ ਹੈ, ਕਿਉਂਕਿ ਬਾਜਰਾ ਅੱਜ ਕੱਲ੍ਹ ਹੁੰਦਾ ਹੀ ਹੈ ਤੇ ਬਾਜਰਾ ਆਪਾਂ ਨੂੰ ਆਇਆ ਵੀ ਹੋਇਆ ਰਾਜਸਥਾਨ ਤੋਂ। ਇੰਨਾ ਕੁ ਵਧੀਆ ਬਾਜਰਾ ਹੈ ਨਾ ਜੀ ਉਹ, ਜੇ ਤੁਸੀਂ ਰਾਜਸਥਾਨ ਤੋਂ ਅਸਲੀ ਪਿਓਰ ਬਾਜਰਾ ਮੰਗਾ ਕੇ ਖਾ ਲਿਆ ਦੇਸੀ, ਤੁਸੀਂ ਕਹੋਗੇ ਇੱਧਰਲਾ ਬਾਜਰਾ ਜਿਹੜਾ ਆਪਾਂ ਰੈਡੀਮੇਡ ਲੈ ਕੇ ਆਉਂਦੇ ਨਾ ਆਟਾ, ਉਹ ਤਾਂ ਉਹਦੀ ਕੋਈ ਰੀਸ ਹੀ ਨਹੀਂ ਕਰਦਾ। ਮਤਲਬ ਕਿ ਉਹ ਅਸੀਂ ਪਿਓਰ ਬਾਜਰੇ ਦੀ ਰੋਟੀ ਖਾਂਦੇ ਹਾਂ ਹੁਣ ਸਰਦੀ ਸਰਦੀ ਦੇ ਵਿੱਚ, ਸਾਡੇ ਕੋਲ ਆਟਾ ਹੈਗਾ ਹਜੇ। ਤੇ ਰਾਤ ਨੂੰ ਮੈਂ ਇੱਕ ਫੁਲਕਾ ਖਾਂਦੀ ਹਾਂ ਬਾਜਰੇ ਦਾ, ਜੇ ਮੇਰਾ ਮੂਡ ਹੋਵੇ, ਨਾ ਮੂਡ ਹੋਵੇ ਤਾਂ ਮੈਂ ਭਾਵੇਂ ਨਾ ਵੀ ਖਾਵਾਂ, ਪਰ ਤੁਸੀਂ ਰੱਜੇ ਰਹਿੰਦੇ ਹੋ ਇੰਨੇ ਨਾਲ, ਕੋਈ ਐਡੀ ਗੱਲ ਨਹੀਂ। ਰੱਜ ਤਾਂ ਆਪਾਂ ਇੱਕ ਦੇ ਨਾਲ ਜਾਂਦੇ ਹੀ ਹਾਂ, ਪਰ ਉਹ ਆਪਣਾ ਜੀਭ ਦਾ ਸਵਾਦ ਹੁੰਦਾ ਜਿਹੜਾ ਸਾਨੂੰ ਹਟਣ ਨਹੀਂ ਦਿੰਦਾ ਕਿ ਸਬਜ਼ੀ ਸਵਾਦ ਹੈ ਜੀ, ਸਾਗ ਸਵਾਦ ਹੈ ਜੀ, ਹੈ ਨਾ।
ਤੇ ਇਸ ਕਰਕੇ ਅਸੀਂ ਖਾਈ ਜਾਂਦੇ ਹਾਂ। ਸੋ ਜੇ ਤੁਸੀਂ ਇਸ ਤਰ੍ਹਾਂ ਦੀ ਡਾਈਟ ਰੱਖੋਗੇ, ਕਦੇ ਤੁਸੀਂ ਦੁਪਹਿਰ ਨੂੰ ਮੂੰਗੀ ਦੀ ਦਾਲ ਦਾ ਚੀਲਾ ਰਾਤ ਨੂੰ ਭਿਉਂ ਕੇ ਰੱਖਤੀ, ਸਵੇਰੇ ਗ੍ਰਾਈਂਡ ਕਰ ਲਈ, ਉਹਦੇ ਵਿੱਚ ਜੋ ਵੀ ਸਬਜ਼ੀ ਵਗੈਰਾ ਜੋ ਪਾਉਣਾ ਪਾ ਲਓ ਤੁਸੀਂ, ਨਮਕ ਮਿਰਚ ਪਾਓ ਤੇ ਉਹਦਾ ਚੀਲਾ ਬਣਾ ਲਓ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਡਿਫਰੈਂਟ ਡਿਫਰੈਂਟ ਜੇ ਤੁਸੀਂ ਚੀਜ਼ਾਂ ਖਾਂਦੇ ਰਹਿੰਦੇ ਹੋ ਤਾਂ ਤੁਹਾਡਾ weight ਆ ਜਿਹੜਾ ਉਹ ਆਟੋਮੈਟਿਕਲੀ ਕੰਟਰੋਲ ਦੇ ਵਿੱਚ ਆ ਜਾਂਦਾ ਔਰ ਕੁਛ ਹੀ ਦਿਨਾਂ ਦੇ ਵਿੱਚ ਆ ਜਾਂਦਾ, ਠੀਕ ਹੈ। ਤੇ ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਪੈਕ ਤੇ ਦੁਬਾਰਾ ਮਿਲਦੀ ਹਾਂ ਤੁਹਾਨੂੰ। ਲਓ ਜੀ, ਆਪਾਂ ਹੁਣ ਚੱਲਦੇ ਹਾਂ, ਖਾ ਪੀ ਲਿਆ, ਪੂਰੇ ਰੱਜ ਲਏ ਹਾਂ ਤੇ ਰਸਤੇ 'ਚ ਜਾਂਦੇ ਜਾਂਦੇ ਪੰਮੀ ਭੈਣ ਜੀ ਨੂੰ ਸੰਧਵਾਂ ਤੋਂ ਬਿਠਾਉਣਾ ਹੈਗਾ, ਉੱਥੋਂ ਬਿਠਾ ਕੇ ਤੇ ਫਿਰ ਆਪਾਂ ਚੱਲਦੇ ਆਂ ਬੜੀ ਦੂਰ ਦੇ ਸਫ਼ਰ ਤੇ, ਤੇ ਰਸਤੇ 'ਚ ਦੱਸਦੇ ਆਂ ਕਿੱਥੇ ਚੱਲੇ ਆਂ। ਪਹੁੰਚ ਗਏ ਆਂ ਸੰਧਵਾਂ ਪਿੰਡ ਤੇ ਪੰਮੀ ਭੈਣ ਜੀ ਉਹ ਵੇਟ ਕਰ ਰਹੇ ਨੇ ਤੇ ਉਹ ਘਰ ਨੇ ਪੰਮੀ ਭੈਣ ਜੀ ਦੇ, ਉਧਰ ਨੂੰ ਕੈਮਰਾ ਮਾਰਦੇ। ਪੰਮੀ ਭੈਣ ਜੀ ਵੱਲ ਮਾਰਦੇ ਕੈਮਰਾ। ਆ ਜਾਓ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੈਮਰਾਮੈਨ ਨਾਲ ਲਿਆਂਦਾ ਆਪਦਾ ਬਈ।
ਚਲ ਵਧੀਆ।
ਲਓ ਵੀ ਹੁਣ ਆਪਾਂ ਪਾਤੇ ਚੱਲੇ ਤੇ ਪੰਮੀ ਭੈਣ ਜੀ ਨੂੰ ਲੈ ਲਿਆ ਤੇ ਹੁਣ ਆਪਾਂ ਮਿਲਾਂਗੇ ਤੁਹਾਨੂੰ ਸੰਗਰੂਰ ਜਾ ਕੇ।
ਹਾਂ।
ਲਓ ਵੀ ਆਪਾਂ ਚੱਲੇ ਆ ਅੱਜ ਸੰਗਰੂਰ। ਵੈਸੇ ਤਾਂ ਮਾੜਾ ਜਿਹਾ ਮੇਰੇ ਮੂੰਹ ਚੋਂ ਪਿੱਛੇ ਜੇ ਨਿਕਲ ਗਿਆ ਸੀਗਾ ਵੀ ਆਪਾਂ ਸੰਗਰੂਰ ਚੱਲਦੇ ਆ, ਤੇ ਆਪਾਂ ਚੱਲੇ ਆ ਅੱਜ ਲੰਬੇ ਸਫ਼ਰ ਤੇ ਸੰਗਰੂਰ। ਪਹੁੰਚ ਗਏ ਆ ਸਲਾਬਤਪੁਰੇ ਤੇ ਸਲਾਬਤਪੁਰੇ ਦੀ ਦਾਣਾ ਮੰਡੀ। ਜਿਹੜੀ ਭੈਣ ਕੋਈ ਇੱਥੋਂ ਦੀ ਹੈਗੀ ਹੈ ਸਲਾਬਤਪੁਰੇ ਦੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਭੈਣਾਂ ਨੇ ਕਹਿਣਾ ਸਾਡੇ ਕੋਲੇ ਹੋ ਜਾਣਾ ਸੀਗਾ, ਆਦਮਪੁਰ ਇੱਧਰ ਨੂੰ ਹੈ, ਤੇ ਭੈਣਾਂ ਨੇ ਕਹਿਣਾ ਸਾਡੇ ਕੋਲੇ ਹੋ ਜਾਣਾ ਸੀਗਾ, ਤੇ ਹੋ ਕੇ ਜਾਣ ਦਾ ਤਾਂ ਆਪਣੇ ਕੋਲੇ ਟਾਈਮ ਨਹੀਂ ਹੁੰਦਾ ਹਨਾ, ਤੁਹਾਨੂੰ ਪਤਾ ਹੀ ਹੈ। ਪਰ ਯਾਦ ਕਰਦੀ ਜਾਂਦੀ ਆ ਵੀ ਇੱਥੋਂ ਦੀ ਵੀ ਕੋਈ ਭੈਣ ਹੋਊਗੀ, ਇੱਥੋਂ ਦੀ ਵੀ ਕੋਈ ਭੈਣ ਹੋਊਗੀ ਹਨਾ। ਤੇ ਮੇਰੇ ਖਿਆਲ ਅੱਗੇ ਆਊਗਾ ਸ਼ਾਇਦ ਭਦੌੜ, ਫਿਰ ਆਪਾਂ ਤੁਹਾਨੂੰ ਭਦੌੜ ਜਾ ਕੇ ਮਿਲਾਂਗੇ, ਭਦੌੜ ਦੀਆਂ ਭੈਣਾਂ ਨੂੰ ਯਾਦ ਕਰਾਂਗੇ ਆਪਾਂ ਫਿਰ। ਚਲੋ ਠੀਕ ਹੈ ਜੀ, ਮਿਲਦੇ ਹਾਂ ਅੱਗੇ। ਲਓ ਜੀ, ਆਪਾਂ ਪਹੁੰਚ ਗਏ ਭਦੌੜ ਤੇ ਭਦੌੜ ਤਾਂ ਨਰਕ ਹੀ ਵੱਜਿਆ ਪਿਆ ਇੱਥੇ, ਕੋਈ ਹਾਲ ਹੀ ਨਹੀਂ। ਪਤਾ ਨਹੀਂ ਮੀਂਹ ਮੂੰਹ ਪੈ ਕੇ ਹਟਿਆ ਲੱਗਦਾ ਕੀ ਹੈ, ਗਾਰਾ ਇੰਨਾ ਹੋਇਆ ਪਿਆ। ਤੇ ਲਓ ਜੀ ਭਦੌੜ ਵਾਲੀ ਉਹ ਭੈਣੋ, ਅਸੀਂ ਤੁਹਾਡੇ ਭਦੌੜ ਵਿੱਚ ਦੀ ਵੀ ਲੰਘ ਚੱਲੇ ਅੱਜ, ਤੁਹਾਨੂੰ ਯਾਦ ਕਰ ਰਹੇ ਹਾਂ। ਇਹ ਤਾਂ ਸਾਡੇ ਬਹੁਤ ਪੁਰਾਣੇ ਰਸਤੇ ਹੁੰਦੇ ਸੀਗੇ ਜਦੋਂ ਬੜਾ ਹੀ ਅਸੀਂ ਆਉਂਦੇ ਜਾਂਦੇ ਸੀ ਇੱਧਰ ਦੀ, ਪਰ ਹੁਣ ਕਦੇ ਕਦੇ ਮੌਕਾ ਮਿਲਦਾ। ਥੋੜਾ ਜਿਹਾ ਰਸਤਾ ਟੁੱਟਿਆ ਇੱਥੇ ਕੱਚਾ।
ਸ਼ੀਸ਼ੇ ਦੀ ਦੁਕਾਨ, ਸ਼ੀਸ਼ੇ ਦਾ ਕੰਮ ਹੁੰਦਾ ਇੱਥੇ, ਸ਼ੀਸ਼ੇ ਦੀ ਦੁਕਾਨ।
ਹਾਂ।
ਇੰਨਾ ਕੁ ਰਸਤਾ ਬਾਹਲਾ ਹੀ ਟੁੱਟਿਆ ਪਿਆ। ਇਹ ਮੀਂਹ ਪਿਆ ਸਾਰੇ ਇੱਧਰ।
ਹਾਂ, ਮੀਂਹ ਨਾਲ ਹੀ ਹੈ।
ਹਾਂ, ਮੀਂਹ ਪਿਆ ਇੱਧਰ। ਅੱਜ ਇੱਧਰ ਪੈ ਗਿਆ, ਕੱਲ ਨੂੰ ਆਪਣੇ ਆਪ।
ਕੱਲ ਦਾ ਆਪਣੇ ਤਾਂ ਇੱਦਾਂ ਹੀ ਹੈ।
ਸੰਗਰੂਰ ਵੱਲ ਤਾਂ ਮੀਂਹ ਜ਼ਿਆਦਾ ਹੀ ਪੈਂਦਾ ਹੁੰਦਾ ਸੀ, ਬਹੁਤ ਪੈਂਦਾ ਉਧਰ ਮੀਂਹ, ਆਪਣੇ ਘੱਟ ਪੈਂਦਾ।
ਫਰੀਦਕੋਟ ਘੱਟ ਆਉਂਦਾ, ਕੋਟ ਆ ਜਾਂਦਾ ਜ਼ਿਆਦਾ।
ਹਾਂ, ਫਰੀਦਕੋਟ ਜਮੇ ਹੀ ਘੱਟ ਪੈਂਦਾ, ਕੋਟ ਜ਼ਿਆਦਾ ਪੈਂਦਾ। ਲੋ ਵੀ ਆਪਾਂ ਪਹੁੰਚ ਗਏ ਫਾਈਨਲੀ ਦੋ ਘੰਟਿਆਂ ਦੇ ਵਿੱਚ ਸੰਗਰੂਰ। ਦੋ ਘੰਟੇ ਲੱਗੇ ਪੂਰੇ, ਸਵਾ ਨੌ, ਹਾਂ ਸਵਾ ਨੌ ਚੱਲੇ ਘਰੋਂ ਤਾਂ ਅਸੀਂ ਪੌਣੇ ਨੌ ਚੱਲੀਆਂ ਸੀ।
ਦੋ ਘੰਟੇ ਚ, ਹਾਂ। ਹੂੰ।
ਬਸ ਐਂ ਲਾ ਲਓ ਵੀ ਸਵਾ ਕੁ ਦੋ ਘੰਟਿਆਂ 'ਚ ਫਰੀਦਕੋਟੋਂ ਲੱਗ ਜਾਂਦੀਆਂ ਸੀ। ਅਸੀਂ ਉਹਨਾਂ ਕੁ ਅੰਦਰ ਵੀ ਗਈਆਂ ਤੁਹਾਨੂੰ ਲੈਣ।
ਹਾਂ, ਹਜੇ ਮੈਂ ਉਰਾਂ ਹੀ ਆ ਗਈ, ਪੰਜ ਦਸ ਮਿੰਟਾਂ ਦਾ ਫਰਕ ਪਾਤਾ।
ਹਾਂ ਹਾਂ ਹਾਂ। ਤੇ ਬਸ ਹੁਣ ਆਪਾਂ ਆ ਗਏ ਆਪਣੇ ਪੁਰਾਣੇ ਸ਼ਹਿਰ, ਸਾਡੇ ਪਿਆਰੇ ਪਿਆਰੇ ਸ਼ਹਿਰ। ਇਹ ਸ਼ਹਿਰ ਹਮੇਸ਼ਾ ਸਾਡੇ ਦਿਲ 'ਚ ਵਸਦਾ ਰਹੂਗਾ, ਕਦੇ ਭੁੱਲਣ ਵਾਲਾ ਨਹੀਂ ਇਹ।
ਲਓ ਜੀ, ਫਿਲਹਾਲ ਆਪਾਂ ਵਲੌਗ ਨੂੰ ਇੱਥੇ ਹੀ ਬੰਦ ਕਰਦੇ ਹਾਂ ਕਿਉਂਕਿ ਵਲੌਗ ਬਹੁਤ ਲੰਬਾ ਹੋ ਜਾਊਗਾ। ਹੁਣ ਆਪਾਂ ਜਿੱਥੇ ਜਿੱਥੇ ਜਾਣਾ, ਜਿਹੜੀਆਂ ਜਿਹੜੀਆਂ ਸਹੇਲੀਆਂ ਨੂੰ ਮਿਲਣਾ, ਉਹ ਆਪਾਂ ਕੱਲ੍ਹ ਵਾਲੇ ਵਲੌਗ ਦੇ ਵਿੱਚ ਦਿਖਾਵਾਂਗੇ। ਤੁਸੀਂ ਵਲੌਗ ਨੂੰ ਅੱਗੇ ਦੇਖਣਾ ਕੰਟੀਨਿਊ ਰੱਖਿਓ। ਕੱਲ੍ਹ ਨੂੰ ਜਿਹੜਾ ਵਲੌਗ ਆਊਗਾ ਉਹ ਸੰਗਰੂਰ ਤੋਂ ਹੀ ਆਊਗਾ ਔਰ ਕੱਲ੍ਹ ਨੂੰ ਆਪਾਂ ਆਪਣੇ ਪੁਰਾਣੇ ਘਰ ਦੇ ਵਿੱਚ ਵੀ ਤੁਹਾਨੂੰ ਜ਼ਰੂਰ ਲੈ ਕੇ ਚੱਲਾਂਗੇ, ਉਹਦੇ ਦਰਸ਼ਨ ਵੀ ਤੁਹਾਨੂੰ ਜ਼ਰੂਰ ਕਰਾਵਾਂਗੇ ਅਤੇ ਸਹੇਲੀਆਂ ਨਾਲ ਵੀ ਮਿਲਾਵਾਂਗੇ।